ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਅੱਜ ਫਾਰਮ ਤੇ ਲੈ ਕੇ ਆਏ ਆ ਪਹਿਲੇ ਦਿਨ ਟਰੈਕਟਰ, ਕਿਉਂਕਿ ਕੱਲ ਬਿਜੀ ਸੀਗੇ ਮਸ਼ੀਨ ਵਾਲੇ ਪਾਸੇ ਨੇ, ਨਾ ਚਲਾ ਹੋਣਾ ਸੀ ਨਾ ਵਾਸਤਾ, ਤੇ ਫਿਰ ਮੱਥਾ ਵੀ ਟੇਕਣਾ ਹੁੰਦਾ ਫਾਰਮ ਤੇ ਵੀ ਹਨਾ, ਤੇ ਤਾਂ ਕਰਕੇ ਫਿਰ ਹੁਣ ਮੈਂ ਲੈ ਕੇ ਆਇਆ ਟਰੈਕਟਰ। ਤੇ ਹੁਣ ਤੇਲ ਚਵਾਈ, ਇੱਥੇ ਤਾਂ ਤੇਲ ਚਵਾਈ ਆਪਣੇ ਬੰਦੇ ਹੀ ਕਰਦੇ ਆ ਸਾਰੇ। ਤੇ ਸਨੋਜ ਲੈ ਆਇਆ ਤੇਲ। ਲਓ ਜੀ, ਚੋਤਾ ਤੇਲ। ਵਾਹਿਗੁਰੂ ਕਰਮਾਂ ਵਾਲੇ ਲੋਹਾ ਹੋਵੇ, ਏਦਾਂ ਹੀ ਤੇਲ ਚੋਂਦੇ ਰਹੀਏ, ਟਰੈਕਟਰ ਆਉਂਦੇ ਹੀ ਰਹਿਣ, ਕੈਬ ਨਾਲ ਹੀ ਆਉਣ। ਹੁਣ ਹੁਣ ਨਾ ਦੂਜਾ ਟਰੈਕਟਰ ਆਵੇ, ਕੈਬ ਨਾਲ ਹੀ ਲਈਏ, ਕਿਉਂਕਿ ਚਲਾਉਣ 'ਚ ਨਜ਼ਾਰਾ ਵਾਲਾ ਯਾਰ ਕੈਬ ਨਾਲ। ਆਹ ਸਾਲੀ ਕਾਰ ਆ ਨਿਰੀ, ਕਟਾਈ ਵੀ ਪੂਰੀ ਫੁੱਲ। ਪਿੱਤਰ ਨੇ ਕਰਤੀ ਸ਼ੁਰੂ ਬਿਜਾਈ ਕਰਨੀ ਫਾਰਮ ਫਾਰਮ ਵਾਲੇ ਖੇਤ 'ਚ। ਜਿੰਨਾ ਕਿ ਖੇਤ ਖਾਲੀ ਸੀਗਾ, ਮੈਂ ਕਿਹਾ ਬੀਜ ਦੋ, ਤੇ ਇੱਥੇ ਲੱਗਿਆ ਬੀਜਣ। ਤੇ ਹੁਣ ਨਾ ਪਨੀਰੀ ਦੂਜੀ ਚਾਲੂ ਹੋਈ ਹੋਈ ਆ ਆਪਣੀ ਮੈਟ ਵਾਲੀ, ਜਿਹੜੀ ਜਾਣੀ ਕਿ ਹੱਥਾਂ ਨਾਲ ਫਰਮਿਆਂ ਤੇ ਬੀਜਦੇ ਆ, ਤੇ ਉਹ ਤੇ ਟਰੇਆਂ ਵਾਲੀ ਪਨੀਰੀ 'ਚ ਬਈ ਜ਼ਮੀਨ ਅਸਮਾਨ ਦਾ ਫਰਕ, ਯਾਨੀ ਕਿ ਇੰਨਾ ਜ਼ਿਆਦਾ ਫਰਕ ਆ ਨਾ, ਬਹੁਤ ਜ਼ਿਆਦਾ। ਤੇ ਬਿਜਾਈ ਦੇ ਵਿੱਚ ਵੀ ਸਭ ਕੁਛ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ ਉਹਦਾ। ਅੱਜ ਆਪਾਂ ਪਾਉਣ ਲੱਗੇ ਆ ਇਹਦੇ ਮਗਰ ਤਵੀਆਂ, ਝੋਟੇ ਮਗਰ ਤਵੀਆਂ ਪਾ ਕੇ ਚੱਲਦੇ ਆ ਵਾਹੁਣ। ਤਵੀਆਂ ਪਾਈਏ, ਤਵੀਆਂ ਪਾ ਕੇ ਵਾਹੁਣੇ ਆ ਆਪਾਂ ਚਾਰ ਪੰਜ ਕਿੱਲੇ, ਕਿਉਂਕਿ ਉਹ ਪਹਿਲਾਂ ਨਾ ਸੀਗੇ ਛੱਡਣੇ ਵੀ ਉਹਨਾਂ ਨੇ ਮਿੱਟੀ ਚਕਾਉਣੀ ਸੀ, ਤੇ ਫਿਰ ਉਹ ਕੀ ਹੋਇਆ, ਫਿਰ ਉਹਨਾਂ ਦਾ ਹੋ ਗਿਆ ਕੈਂਸਲ ਵੀ ਨਹੀਂ ਚੁਕਾਉਣੀ ਮਿੱਟੀ, ਤਾਂ ਉਹਦੇ ਕਰਕੇ ਹੁਣ ਉਹ ਵਾਹੁਣੇ ਆ ਆਪਾਂ। ਹੈਂ ਹਾਂ, ਬਸ ਚੱਲਦੇ ਆ ਆ ਗਏ।
ਆਹੋ, ਚਲੋ ਚੱਲੀਏ ਵੱਢਣ।
ਇਹਦਾ ਬਾਹਲੀ ਭੱਜਦੀ ਆ ਇਹਦਾ ਇਹ ਤਾਂ ਇਹ ਮੇਲਾ ਤਾਂ ਤੁਹਾਡੇ ਬਿਹਾਰ 'ਚ ਵੀ ਚੱਲਦੀਆਂ ਇਹ।
ये पोपले रंग नहीं, चैन वाला।
ਕਿਹੜੇ ਏਰੀਏ 'ਚ ਪਾਣੀ ਆ ਉੱਥੇ ਚੱਲਦੀਆਂ ਇਹ, ਪਤਾ ਨਹੀਂ ਯੂਪੀ ਜਾਂ ਪਤਾ ਨਹੀਂ ਕਿੱਥੇ, ਉੱਥੇ ਪਾਣੀ ਹਟਦਾ ਨਹੀਂ।
ਯੂਪੀ ਜਾਪੀ ਚੱਲੇ।
ये चैन वाला रंग फिर चला।
ਅੱਜ ਪਹਿਲੀ ਵਾਰ ਪਾਉਣ ਲੱਗਿਆ ਤੇਲ ਫਾਰਮ ਹੈ।
ਹੋਰ
जब चैन वाला पोपलाइन चलते फिर चला
ਬੋਗਲੈਨ ਵਾਂਗੂ ਹੀ ਆ, ਬਸ ਦੋ ਤਾਂ ਦੋ ਲੀਵਰ ਹੀ ਆ, ਬਸ ਉਹ ਤੇ ਦੋ ਲੀਵਰਾਂ ਤੋਂ ਹੀ ਚੱਲਣੀ ਆ।
ਸਾਈਡ ਤੇ ਲੱਗੇ ਹੋਏ।
ਜਿਹੜੇ ਉਹ ਪਰਲੇ ਪਾਸੇ ਲੀਵਰ ਆ ਉਹ ਤਾਂ ਔਗਰ ਦੇ ਆ। ਜ਼ੀਰੋ ਤਾਂ ਜ਼ੀਰੋ ਤਾਂ ਨਹੀਂ ਕਰੀ ਬਿਹਾਰੀ। ਲੈ ਚਾ ਬਸ ਫੁੱਲ ਹੋ ਗਈ ਟੈਂਕੀ।
ਕਰਨਾ।
ਫਰੋਜੋ ਲੈ ਆਉਣਾ ਸੀ ਟੈਂਕ, ਫਰੋਜੋ ਕਹਿਣ ਲੈ ਆਉਣਾ ਜੀ। ਪਹੁੰਚ ਗਏ ਆਪਾਂ ਉਹ ਮੋਟਰ ਤੇ ਜਿੱਥੇ ਆਪਾਂ ਖੇਤ ਵਾਹੁਣੇ ਆ। ਇਹ ਖੇਤ ਆਪਾਂ ਤਾਂ ਇੱਥੇ ਝੋਨਾ ਲੇਟ ਹੀ ਸ਼ੁਰੂ ਕੀਤਾ ਕਿਉਂਕਿ ਆਪਾਂ ਲਾਉਣਾ ਤਾਂ ਛੱਬੀ ਹੋਈ ਆ ਤੇ ਬੀਜਣੀ ਵੀ ਇੱਥੇ ਕਣਕ ਹੀ ਹੁੰਦੀ ਆ, ਤੇ ਉਹਦੇ ਚੱਕਰ 'ਚ ਆਪਾਂ ਇੱਥੇ ਬਾਹਲਾ ਗੇਤਾ ਨਹੀਂ ਸ਼ੁਰੂ ਕਰਦੇ। ਫਿਰ ਜਦੋਂ ਮੀਂਹ ਮੂੰਹ ਪੈ ਜਾਂਦਾ ਨਾ ਫੇਰ ਹੀ ਸ਼ੁਰੂ ਕਰਦੇ, ਕਿਉਂਕਿ ਇੱਥੇ ਬੋਰ ਹੈਗਾ ਇੱਕੋ ਹੀ, ਤੇ ਇੱਕ ਬੋਰ ਹੋਣ ਦੇ ਕਾਰਨ ਮੋਟਰਾਂ ਹੈਗੀਆਂ ਨੇ ਇੱਥੇ ਇੱਕੋ ਹੀ ਬੋ ਮੋਟਰ ਆ ਤੇ ਕਨੈਕਸ਼ਨ ਇੱਕੋ ਹੀ ਆ ਜਾਣੀ ਕਿ, ਤੇ ਬੋਰ ਤਾਂ ਦੋ ਹੈਗੇ ਆ। ਤੇ ਫਿਰ ਇੱਥੇ ਜਨਰੇਟਰ ਚਲਾਉਣਾ ਹੀ ਪੈਂਦਾ ਕਿਉਂਕਿ ਖੱਤਾ ਇੱਥੇ ਹੋ ਜਾਂਦਾ ਸੋਲਾਂ ਕਿੱਲੇ ਦੇ ਨੇੜੇ, ਤੇ ਉਹ ਫਿਰ ਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਤਾਂ ਕਰਕੇ ਵੀ ਵੀ ਇੱਥੇ ਲੇਟ ਹੀ ਸ਼ੁਰੂ ਕਰਦੇ ਹੁੰਦੇ ਆ ਨਾ, ਵੀ ਜਾਨੋ ਚਲੋ ਵੀ ਫਿਰ ਸਹੀ ਹੋ ਜਾਂਦਾ ਲੇਟ ਸ਼ੁਰੂ ਕਰਿਆ। ਆ ਕੱਲ੍ਹ ਜਿਹੜੇ ਹਲਾਂ ਨਾਲ ਵਾਹੁਣ ਵਾਲੇ ਸੀ ਉਹ ਵਾਹ ਗਏ ਸੀ ਇੱਕ ਵਾਰ ਖੱਤੇ, ਵੀ ਚਲੋ ਪੋਲੇ ਹੋ ਜਾਣਗੇ ਤੇ ਬਸ ਬਾਕੀ ਤਾਂ ਸਾਰਾ ਠੀਕ ਆ, ਜਿੱਦਾਂ ਵੀ ਹੈਗਾ ਵਾ ਚੱਲੀ ਜਾਊਗਾ। ਬਾਕੀ ਓਵਰ ਸਾਦ ਦੋ ਕੁ ਗੋਹੇ ਦੀਆਂ ਢੇਰੀਆਂ ਸੀਗੀਆਂ, ਉਹ ਖਿਲਾਰਨ ਲੱਗਿਆ ਹੋਇਆ ਵਾ, ਤੇ ਹਜੇ ਵੱਟਾਂ ਨਹੀਂ ਪਈਆਂ ਆਪਣੇ ਤੋਂ। ਆਹ ਉਹ ਉੱਪਰਲਾ ਖੱਤਾ ਛੱਡਿਆ ਸੀਗਾ, ਉਹ ਤਾਂ ਛੱਡਿਆ ਸੀਗਾ ਵੀ ਇਹਨਾਂ ਨੇ ਮਿੱਟੀ ਚਕਾਉਣੀ ਸੀ ਪਹਿਲਾਂ, ਮਿੱਟੀ ਚਕਾਈ ਆ ਸਾਰੀ, ਤੇ ਹਜੇ ਇੱਧਰ ਵੀ ਯੁੱਧ ਚੱਲੂਗਾ ਪੂਰਾ। ਤੇ ਮਿੱਟੀ ਚਕਾਈ ਆ, ਤੇ ਮਿੱਟੀ ਚਕਾਉਣ ਦੇ ਵਜ੍ਹਾ ਦੇ ਨਾਲ ਸੀਗਾ ਵੀ ਉਹ ਕਰਨਾ ਪੈਣਾ ਵਾ ਆਪਾਂ ਨੂੰ, ਵੀ ਇਹ ਖੱਤਾ ਛੱਡਣਾ ਸੀਗਾ ਵਾਹੁਣ ਤੋਂ, ਵੀ ਇਹ ਚੋਂ ਮਿੱਟੀ ਚਕਾਉਣੀ ਸੀ, ਤੇ ਹੁਣ ਉਹ ਕਹਿੰਦੇ ਵੀ ਹੁਣ ਆਪਾਂ ਰਹਿਣ ਦਾਂਗੇ ਚਕਾਉਣ। ਤੇ ਇੰਨਾ ਸ਼ੁਕਰ ਆ ਵੀ ਤੁਸੀਂ ਦੇਖ ਲਓ ਵੀਰੇ, ਇੱਥੇ ਕਿਤਾ ਨਾ ਆਪਣੀ ਕਣਕ ਡਿੱਗੀ ਹੋਈ ਸੀਗੀ, ਤਾਂ ਕਰਕੇ ਕਣਕ ਇੱਥੇ ਕੁ ਹਰੀ ਹੋ ਗਈ। ਤੇ ਤੁਸੀਂ ਦੇਖ ਲਓ ਬਾਕੀ ਸਾਰਾ ਖੱਤਾ ਕਦੋਂ ਕਿੰਨੇ ਮੀਂਹ ਪੈ ਗਏ, ਤੇ ਹਜੇ ਤੱਕ ਕਣਕ ਕਿਤੇ ਵੀ ਕਿਸੇ ਮਾੜੀ ਮੋਟੀ ਵੀ ਹਰੀ ਨਹੀਂ ਹੈ। ਇੱਥੇ ਕੁ ਆਪਣੀ ਕਣਕ ਜਾਣੀ ਕਿ ਡਿੱਗੀ ਹੋਈ ਸੀ ਜ਼ਿਆਦਾ, ਜਿੱਥੇ ਜਿੱਥੇ ਡਿੱਗੀ ਹੋਈ ਸੀ ਉੱਥੇ ਹੀ ਹਰੀ ਹੈ। ਨਹੀਂ ਮਸ਼ੀਨ ਦੀ ਬਜਾ ਵਹਾਈ ਇੰਨੀ ਵਢਾਈ ਇੰਨੀ ਵਧੀਆ ਵਾ ਕਿ ਗੱਲ ਹੀ ਛੱਡ ਦਿਓ, ਜ਼ੀਰੋ ਪਰਸੈਂਟ ਲੋਸਸ ਆ ਮਸ਼ੀਨ ਦੇ, ਜ਼ੀਰੋ। ਹੁਣ ਆ ਗਏ ਆ ਖੇਤ ਵਾਹੁਣ ਦੇ ਲਈ, ਖੇਤ ਵਾਹੁੰਦੇ ਆ ਤੇ ਵਾਹ ਕੇ ਤਿਆਰ ਕਰੀਏ ਖੱਤਿਆਂ ਨੂੰ, ਫੇਰ ਦੇਖਦੇ ਆ ਨਾਲੇ ਟਰੈਕਟਰ ਦੀ ਪਰਫਾਰਮੈਂਸ ਚੈੱਕ ਕਰੀਏ ਵੀ ਕਿੱਦਾਂ ਦੀ ਰਹਿੰਦੀ ਆ। ਚਲੋ ਵਾਹਿਗੁਰੂ ਦਾ ਨਾਂ ਲੈ ਕੇ ਪਹਿਲਾਂ ਖੋਲ੍ਹਦੇ ਆ ਤਵੀਆਂ, ਪਿਛਲਾ ਸ਼ੀਸ਼ਾ ਸਾਫ਼ ਕਰੀਏ।
ਚੱਕੋ। ਹਾਂ ਚਲੋ ਜੀ, ਇਹਨੂੰ ਮਾੜੀ ਜਿਹੀ ਲੈਫਟ ਉੱਤੇ ਚੱਕ ਦਈਏ ਕਿਉਂਕਿ ਉਹ ਵੀ ਗੁੱਲਾ ਕੱਢਣਾ ਪੈਣਾ। ਤੇ ਹੁਣ ਪਾਈ ਆਪਾਂ ਇੱਕ ਵਾਰ ਗੁੱਲੀਆਂ, ਫੇਰ ਆ ਕੇ ਕੰਟੀਨਿਊ ਕਰਦੇ ਆਂ। ਪੂਰੀ ਵਧੀਆ ਪਰਫਾਰਮੈਂਸ ਦੇ ਰਿਹਾ ਵੀਰੇ ਯਾਰ, ਬਹੁਤ ਸੋਹਣੀ ਪਰਫਾਰਮੈਂਸ। ਤੇ ਖੱਤਾ ਹੈਗਾ ਪੂਰਾ ਵਧੀਆ ਗਿੱਲਾ ਐ ਨਰਮ, ਤੇ ਤਵੀਆਂ ਲਾਈਆਂ ਪੂਰੀਆਂ ਠੋਕ ਕੇ, ਤੇ ਇੱਕ ਵਾਰ 'ਚ ਉਨਾ ਕੰਮ ਕਰੀ ਜਾਂਦੀਆਂ ਜਿੰਨੀਆਂ ਨੇ ਦੂਜੀਆਂ ਨੇ ਦੋ ਤਿੰਨ ਵਾਰ 'ਚ ਕਰਨਾ ਸੀ। ਠੀਕ ਨੀ? ਸਾਲਾ ਅੰਦਰ ਆਵਾਜ਼ ਨਹੀਂ ਆਉਂਦੀ, ਵਾਸਤਾ ਨਹੀਂ ਹਨਾ ਮਾੜੀ ਜੀ ਵੀ, ਨਜ਼ਾਰੇ ਆ ਪੂਰੇ ਯਾਰ। ਇੰਨੀ ਵਧੀਆ ਪਰਫਾਰਮੈਂਸ ਦੇ ਰਿਹਾ ਨਾ ਯਾਰ ਟਰੈਕਟਰ, ਬਹੁਤ ਹੀ ਜ਼ਿਆਦਾ ਵਧੀਆ ਪਰਫਾਰਮੈਂਸ ਦੇ ਰਿਹਾ। ਤੁਸੀਂ ਦੇਖ ਲਓ ਵੀਰੇ ਕਿੱਡੀ ਕਿੱਡੀ ਖਾਲੀ ਪੱਟੀ ਹੋਈ ਆ, ਉਹ ਦੇਖ ਲਓ। ਇੱਕ ਮਿੰਟ ਦਿਖਾਉਣਾ ਤੁਹਾਨੂੰ, ਉਹ ਦੇਖ ਲਓ ਕਿੱਡੀ ਕਿੱਡੀ ਖਾਲੀ ਪੱਟੀ ਆ। ਜਿੰਨਾ ਇੱਕ ਵਾਰ ਚ ਤਵੀਆਂ ਨੇ ਕੰਮ ਕਰਤਾ, ਉਨੀਆਂ ਦੂਜੀਆਂ ਨੇ ਦੋ ਵਾਰ ਚ ਕਰਨਾ। ਨਾਲੇ ਖੇਤ ਪੂਰਾ ਵਧੀਆ ਗਿੱਲਾ ਵਾ ਤੇ ਮੀਂਹ ਪਈ ਜਾਂਦਾ ਉੱਤੋਂ। ਤੇ ਮੈਂ ਕਹਿੰਦਾ ਪਰਫਾਰਮੈਂਸ ਪੂਰੀ ਲਾਜਵਾਬ ਆ ਯਾਰ, ਪੂਰੀ ਲਾਜਵਾਬ ਪਰਫਾਰਮੈਂਸ। ਪਾਵਰ ਮੋਡ ਤੇ ਚੱਲ ਰਿਹਾ ਵਾ। ਤੇ ਇੱਕ ਨਾ ਆਹ ਥੋੜੀ ਜਿਹੀ ਨੋਇਸ ਆ ਰਹੀ ਆ ਅੰਦਰ, ਆ ਪਤਾ ਨਹੀਂ ਕਿੱਥੋਂ ਆਉਂਦੀ ਆ ਇਹ। ਇਹ ਮੈਂ ਉਹਨੂੰ ਭੇਜੀ ਆ ਵੀਰੇ ਉਹਨਾਂ ਨੂੰ ਕੈਬਨ ਦੀ, ਤੇ ਉਹ ਕਹਿੰਦੇ ਦੇਖ ਜਾਂਦੇ ਆ। ਤੇ ਬਹੁਤ ਥੋੜੀ ਡਰੋਪੇਜ ਆ ਯਾਰ। ਮੈਂ ਦੇਖੋ, ਮੈਂ ਤਾਂ ਜਦੋਂ ਜੱਟਾਂ ਵਾਲਾ ਸੌਦਾ ਵਾ, ਮੈਂ ਤਾਂ ਮੈਂ ਕਦੇ ਨਹੀਂ ਆ ਚੀਜ਼ਾਂ ਦੇਖੀਆਂ ਵੀ ਕਿੰਨਾ ਡਰੋਪ ਕਰਦਾ, ਕਿੰਨਾ ਕੀ ਕਰਦਾ, ਮੈਂ ਨਹੀਂ ਦੇਖਿਆ ਅੱਜ ਤੱਕ। ਮੈਂ ਕਿਸੇ ਟਰੈਕਟਰ ਦਾ ਨਹੀਂ ਦੇਖਿਆ, ਤਾਂ ਮੈਂ ਹੁਣ ਹੀ ਸਿੱਖਿਆ ਵਾ। ਵੀਡੀਓ ਵੂਡੀਓ ਜਿਹੜਾ ਦੇਖਦਾ ਉਹ ਚ ਸੁਣਦੇ ਆ ਨੇ ਕਿ ਡਰੋਪ ਕਰਦਾ, ਇੰਨੇ ਚੱਕਰ ਡਰੋਪ ਕਰਦਾ। ਮੈਂ ਨਹੀਂ ਕਦੇ ਅੱਗੇ ਮੈਂ ਨਹੀਂ ਕਦੇ ਦੇਖਿਆ ਵੀ ਕਿੰਨੇ ਡਰੋਪ ਕਰਦਾ, ਕਿੰਨੇ ਨਹੀਂ ਕਰਦਾ। ਤੇ ਆਪਾਂ ਤਾਂ ਆਪਦੇ ਕੰਮ ਤੱਕ ਮਤਲਬ ਆ ਵੀ ਬਸ ਜਿੰਨੀਆਂ ਤਵੀਆਂ ਖਿਚਾਉਣੀਆਂ ਉਨੀਆਂ ਖਿੱਚਦਾ, ਜਿੰਨੇ ਹਲ ਖਿਚਾਉਣੇ ਉਨੇ ਖਿੱਚਦਾ ਪੂਰੇ ਵਧੀਆ, ਬਸ ਆਪਾਂ ਨੂੰ ਤਾਂ ਉਹ ਤੱਕ ਮਤਲਬ ਆ ਬਸ, ਹੋਰ ਆਪਾਂ ਨੂੰ ਕੁਛ ਨਹੀਂ ਹੁੰਦਾ। ਤੇ ਪਰਫਾਰਮੈਂਸ ਟਰੈਕਟਰ ਦੀ ਹੈਗੀ ਆ ਪੂਰੀ ਵਧੀਆ। ਇਹ ਮੈਨੂੰ ਕਿਉਂ ਪਸੰਦ ਆ ਪੀ ਆਰ ਗੇਅਰ, ਮੈਂ ਤੁਹਾਨੂੰ ਦੱਸਦਾ। ਆਹ ਦੇਖ ਲਓ ਤੁਸੀਂ ਹੁਣ, ਜਾਣੀ ਕਿ ਤੀਜੇ ਗੇਅਰ 'ਚ ਚੱਲ ਰਿਹਾ, ਤੀਜੇ ਬੀਚ ਹਨਾ, ਤੀਜੇ ਬੀਚ ਹੀ ਇਹਦਾ ਤੋਰਾ ਬਹੁਤ ਆ ਯਾਰ।
ਤੇ ਤੀਜੇ ਬੀਚ ਹੀ ਪੂਰਾ ਵਧੀਆ ਤੁਰਦਾ ਇਹ। ਤੀਜੇ ਬੀਚ ਇੰਨਾ ਸੋਹਣਾ ਤੋਰਾ ਇਹਦਾ ਕਿ ਬਹੁਤ ਜ਼ਿਆਦਾ ਵਧੀਆ ਪਰਫਾਰਮੈਂਸ ਆ ਤੀਜੇ ਬੀਚ ਹੀ। ਤੇ ਇੱਥੇ ਆ ਜਾਣਾ ਚੱਕਰ ਨੇ। ਇਹਦਾ ਹੋ ਗਏ ਘੰਟੇ ਹੋ ਗਏ ਮੈਨੂੰ ਲੱਗਦਾ। ਹਾਂ ਦੇ ਦੇ ਲੋ, ਨੌ ਕਿਲੋਮੀਟਰ ਦੇ ਹਿਸਾਬ ਨਾਲ ਚੱਲੀ ਜਾਂਦਾ ਹਨਾ। ਤੇ ਹੋਰ ਕੀ ਚਾਹੀਦਾ ਯਾਰ, ਇੱਕ ਘੰਟੇ ਦੇ ਵਿੱਚ ਨੌ ਕਿੱਲਿਆਂ ਵਿੱਚ ਦੀ ਲੰਘ ਜਾਊਗਾ ਵੀ ਨੌ ਕਿੱਲਿਆਂ ਦੀ ਪਰਫਾਰਮੈਂਸ ਦੇ ਦਊਗਾ ਇੱਕ ਘੰਟੇ ਦੇ ਵਿੱਚ। ਅੱਠ ਨੌ ਅੱਠ ਨੌ ਇੰਨੀ ਦੇਈ ਜਾਂਦਾ ਰਹਿੰਦਾ। ਜਿਹੜਾ ਆਪਣਾ ਦੂਜਾ ਸੀਗਾ ਪੰਜਾਹ ਪਝੱਤਰ, ਉਹ ਵੀ ਐਵੇਂ ਹੀ ਕਰਦਾ ਸੀ। ਉਹ ਤੇ ਤਾਂ ਹੀ ਸਾਲੇ ਮੈਨੂੰ ਪਸੰਦ ਆ ਇੰਨੇ ਵੀ ਇਹਨਾਂ ਦੇ ਚੱਕਰ ਹੀ ਬਹੁਤ ਤੋਰਾ ਵਾਲਾ ਵਾ ਐਵੇਂ। ਜਿਹੜਾ ਚੌਥਾ ਗੇਅਰ ਆ ਉਹ ਚ ਤਾਂ ਸਾਲਾ ਬਾਰਾਂ ਤੇਰਾਂ ਤੇ ਪਹੁੰਚ ਜਾਂਦਾ ਚੌਥੇ ਬੀਜ ਤਾਂ। ਹੁਣ ਖੱਤਾ ਹੋਇਆ ਹੈ ਗਿੱਲਾ, ਕਿਉਂਕਿ ਮੀਂਹ ਪੈਂਦਾ ਵਾ ਬਾਹਰ ਹਨਾ, ਤੇ ਤਾਂ ਕਰਕੇ ਥੋੜਾ ਸਲਿੱਪ ਕੱਢਦਾ। ਤਵੀਆਂ ਮੇਰੀਆਂ ਲਾਈਆਂ ਹੋਈਆਂ ਨੇ ਪੂਰੀਆਂ ਹੀ, ਜਿੰਨੀਆਂ ਸੁੱਕੇ 'ਚ ਲੱਗਦੀਆਂ ਸੀਗੀਆਂ। ਪਹਿਲਾਂ ਵੀ ਖੱਤੇ ਗਿੱਲੇ ਸੀਗੇ, ਤਾਂ ਕਰਕੇ ਤਵੀਆਂ ਤਾਂ ਪੂਰੀਆਂ ਹੀ ਲਾਈਆਂ ਹੋਈਆਂ ਸੀ ਮੇਰੀ। ਤੇ ਕਿਉਂਕਿ ਯਾਰ ਮੇਰਾ ਵੀਰੇ ਆਦਤ ਆ, ਜਿੱਥੇ ਆਪਾਂ ਵਾਹੁਣਾ ਵਾ, ਆਪਾਂ ਸ਼ੁਰੂ ਜਿੰਨੀ ਵੀ ਮੈਂ ਮਸ਼ੀਨਰੀ ਚਲਾਈ ਅੱਜ ਤੱਕ ਨਾ, ਆਪਾਂ ਨਜਾਇਜ਼ ਧੱਕਾ ਨਹੀਂ ਯਾਰ ਮੈਂ ਕਦੇ ਵੀ ਕਿਸੇ ਚੀਜ਼ ਦੇ ਨਾਲ ਕਰਿਆ ਨਾ। ਹਾਂ, ਜਿੰਨਾ ਉਹ ਸਹਿੰਦੀਆਂ ਨੇ ਉਹਨਾਂ ਚਲਾਉਣਾ ਵਾ ਕਿ ਹਾਂ ਨਾ ਤਾਂ ਆਪ ਥੱਕੇ ਬੰਦਾ, ਉਹ ਚਲਾਈ ਤੋਂ ਵੀ ਕੀ ਕਰਾਉਣਾ ਕਿ ਕਦੇ ਲੈਫਟ ਚੱਕ ਲਈ ਕਦੇ ਛੱਡਤੀ, ਕਦੇ ਲੈਫਟ ਚੱਕ ਲਈ ਕਦੇ ਛੱਡਤੀ ਹਨਾ। ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ ਵੀ ਲੈਫਟ ਚੱਕ ਲਈ ਛੱਡਤੀ ਹਨਾ। ਬਸ ਇੱਕੋ ਟਕਾਈ ਤੇ ਚੱਲੀ ਚੱਲੇ ਟਰੈਕਟਰ ਬਸ। ਆਪਾਂ ਤਾਂ ਉਹੋ ਜਿਹੀ ਚਲਾਈ ਚਲਾਉਂਦੇ ਆ, ਆਪਾਂ ਉਦੋਂ ਬਿਨਾਂ ਨਹੀਂ। ਆਪਾਂ ਇਹੋ ਜਿਹੀ ਚਲਾਈ ਮੈਂ ਕਦੇ ਨਹੀਂ ਕਰਦਾ ਵੀ ਕਦੇ ਲੈਫਟ, ਬਸ ਇੱਕ ਵਾਰ ਬੰਨ ਲਿਆ ਬਸ ਠੀਕ ਆ। ਮੇਰਾ ਬ੍ਰੇਕਾਂ ਤੋਂ ਆਪਾਂ ਜਮਾਂ ਕੰਮ ਨਹੀਂ ਲੈਂਦੇ। ਮੈਂ ਕਦੇ ਵੀ ਬ੍ਰੇਕ ਲਾ ਕੇ ਨਾ ਹਲਾਂ ਦੀ ਵਾਹੀ ਨੂੰ ਮੋੜਾਂ ਨਾ ਦੂਜੇ ਲੁੱਟ ਮੋੜਾਂ। ਆਪਾਂ ਨਹੀਂ ਬ੍ਰੇਕਾਂ ਬਰੂਕਾਂ ਵਰਤਦੇ ਵੀਰੇ, ਆਪਾਂ ਤਾਂ ਨਾਰਮਲ, ਨਾ ਆਪਾਂ ਨੂੰ ਬ੍ਰੇਕਾਂ ਵਰਤਣ ਦੀ ਲੋੜ ਪੈਂਦੀ ਆ ਨਾ ਵਾਸਤਾ। ਦੇਖ ਲਓ ਮੀਂਹ ਪੈ ਰਿਹਾ ਪੂਰਾ, ਇਹ ਆ ਏਸੀ ਦੇ ਨਜ਼ਾਰੇ। ਉਤਰਿਆ ਆ ਮੀਂਹ ਪੂਰਾ। ਅੱਜ ਤਾਂ ਵਾਹ ਕੇ ਹਟਾਂਗੇ ਚਾਹੇ ਜੋ ਕੁਝ ਮਰਜ਼ੀ ਹੋ ਜਵੇ। ਪੂਰਾ ਵਧੀਆ ਮੀਂਹ ਪਈ ਜਾਂਦਾ, ਦੇਖ ਲਓ ਵਾਹੀ ਹੋਈ ਜਾਂਦੀ ਆ ਆਪਣੀ ਮੀਂਹ ਦੇ ਵਿੱਚ ਹੀ। ਚੱਲ ਚੱਲ ਪੂਰਾ ਪੱਟਣ ਲੱਗੀਆਂ ਹੋਈਆਂ ਤਵੀਆਂ ਵੀ, ਤਵੀਆਂ ਵੀ ਕਹਿੰਦੀਆਂ ਕੀ ਦੇਣਾ ਮੈਂ ਤੁਹਾਡਾ। ਤੇ ਇਧਰੋਂ ਟਰੈਕਟਰ ਕਹਿੰਦਾ ਕਹਿੰਦਾ ਤੁਸੀਂ ਲੱਗੋ ਤਵੀਓ ਜਿੰਨਾ ਮਰਜ਼ੀ, ਮੈਂ ਤੁਹਾਨੂੰ ਖਿੱਚਦਾ, ਠੀਕ ਨੀ ਵੀ ਮੈਂ ਆਇਆ, ਮੈਂ ਇਹਨਾਂ ਦਾ ਸਾਥ ਦੇਣਾ ਹੁਣ ਪੂਰਾ। ਤੇ ਹੁਣ ਮਾਰਨ ਲੱਗਿਆ ਸਲਿੱਪ, ਹੁਣ ਮੀਂਹ ਜ਼ਿਆਦੇ ਹੋਰ ਉਤਰਿਆ। ਆ ਦੇ ਹੁਣ ਜ਼ਿਆਦੇ ਉਤਰਿਆ ਐਵੇਂ, ਹੁਣ ਵਿਚਾਰੇ ਦੇ ਬੱਸੋਂ ਬਾਹਰ ਹੁੰਦਾ ਜਾਂਦਾ। ਹੁਣ ਵਿਚਾਰਾ ਕਹਿੰਦਾ ਵੀ ਮਾੜੀ ਜੀ ਲੈਫਟ ਚੱਕ ਦੇ, ਮੈਂ ਫੇਰ ਵਾਹ ਦੂੰਗਾ। ਮੈਂ ਕਿਹਾ ਨਹੀਂ, ਹਜੇ ਤੂੰ ਇੱਥੇ ਹੀ ਚੱਲ, ਫੇਰ ਚੱਕੂਗਾ, ਤੇ ਕੀ ਪਤਾ ਹਟ ਜਾਵੇ ਮੀਂਹ। ਤੇ ਪਰ ਮੀਂਹ ਕਹਿੰਦਾ ਮੈਂ ਹਜੇ ਹਟਣਾ ਨਹੀਂ ਹੈਗਾ, ਤੇ ਤੁਸੀਂ ਮੇਰੇ ਨਾਲ ਧੱਕਾ ਕਰਦੇ ਹੋ। ਇਹ ਤਾਂ ਧੱਕਾ ਉਹ ਗੱਲ ਆ ਇਹ ਤਾਂ। ਜੇ ਦੂਜਾ ਟਰੈਕਟਰ ਹੁੰਦਾ ਕਹਿਣਾ ਹੀ ਬੱਸ ਕਰੋ, ਕੋਈ ਨਹੀਂ ਮੀਂਹ ਪੈਂਦਾ ਫੇਰ ਵਾਹ ਲਾਂਗੇ, ਠੀਕ ਨੀ। ਆਪਣਾ ਮੁੱਕ ਗਿਆ ਕੰਮ, ਹੁਣ ਚੱਲੀਏ ਆਪਾਂ ਫਾਰਮ ਤੇ, ਤੇ ਕਰ ਲਈਏ ਤਵੀਆਂ ਨੂੰ ਇਕੱਠੀਆਂ। ਇਕੱਠੀਆਂ ਕਰਕੇ ਤੇ ਫੇਰ ਆਪਾਂ ਅੱਜ ਚਲਾਈਏ ਮਸ਼ੀਨ, ਦੇਖੀਏ ਟਰਾਈ ਕਰੀਏ ਲੈ ਕੇ ਵਾਹਿਗੁਰੂ ਦਾ ਨਾਂ, ਤੇ ਫਿਰ ਸ਼ੁਰੂ ਕਰਦੇ ਆਂ। ਹੈਲੋ, ਬਸ ਠੀਕ ਆ ਵੀਰੇ, ਇੱਥੇ ਮੁੰਡਾ ਹੋਣਾ ਕਮਲ, ਉਹਨੂੰ ਕਹਦੇ ਤੁਹਾਨੂੰ ਚਾਹ ਚੂਹ ਪਿਲਾ ਦੂਗਾ। ਤੇ ਬਸ ਅਸੀਂ ਆ ਰੋਟੀ ਖਾਣੀ ਆ, ਰੋਟੀ ਖਾ ਲਓ, ਸਾਰਾ ਕੁਝ ਤਿਆਰ ਪਿਆ। ਹਾਂ, ਜਿਹੜਾ ਕੁਝ ਕਰਨਾ ਕਰ ਲਓ, ਇੱਥੇ ਦਫ਼ਤਰ ਖੁੱਲ੍ਹਾ ਹੋਣਾ ਵੀਰੇ, ਬਹਿ ਜਾਓ, ਏਸੀ ਉਸੀ ਚਲਾ ਲਓ ਜੇ ਬਾਹਰ ਆ ਬਹਿਣਾ ਬਾਹਰ।